ਸਾਨੂੰ ਕਮਰਸ਼ੀਅਲ ਕੁਆਂਟੀਟੀ 'ਚ ਰਿਕਵਰੀ ਹੋਈ ਸੀ ਨਸ਼ੇ ਦੀ, ਜਿਸ 'ਚ ਉੱਤੇ 46 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀਗਾ 2022 ਵਿੱਚ। ਉਸੇ ਤਹਿਤ ਅਸੀਂ ਕੰਪੀਟੈਂਟ ਅਥਾਰਟੀ ਤੋਂ ਅਪਰੂਵਲ ਲੈ ਕੇ ਉਹਦੀ ਜਿਹੜੀ ਪ੍ਰਾਪਰਟੀ ਆ ਕੋਈ 25,62,000 ਦੀ ਉਹਦਾ ਘਰ ਆ, ਉਹ ਅੱਜ ਫਰੀਜ਼ ਕੀਤਾ ਅਸੀਂ।
ਜ਼ਿਆਦਾਤਰ ਕਿਹੜੇ ਨਸ਼ੇ ਦੀ ਇਹ ਸਪਲਾਈ ਕਰਦਾ ਹੁੰਦਾ ਸੀਗਾ? ਕਿਉਂਕਿ ਅਕਸਰ ਜਿਹੜੀਆਂ ਨਸ਼ੇ ਦੀਆਂ ਗੱਲਾਂ ਤਾਂ ਜ਼ਰੂਰ ਨਿਕਲ ਕੇ ਸਾਹਮਣੇ।
ਇਹ ਹੈਰੋਇਨ ਦਾ ਕਰਦਾ ਸੀ, ਹੈਰੋਇਨ ਦੀ ਸਮਗਲਿੰਗ ਕਰਦਾ ਸੀ ਇਹ, ਤੇ ਛੋਟੇ ਛੋਟੇ ਬੱਚਿਆਂ ਤੱਕ ਨੂੰ ਇਹਨੇ ਇਹ ਚੀਜ਼ ਪ੍ਰੋਵਾਈਡ ਕੀਤੀ ਸੀ। ਪੰਜਾਬ ਸਰਕਾਰ ਦੇ ਹੁਕਮਾਂ ਤੇ ਤੇ ਪੰਜਾਬ ਪੁਲਿਸ ਇਸ ਗੱਲ 'ਚ ZERO TOLERANCE ਪਾਲਿਸੀ ਰੱਖੀ ਹੋਈ ਹੈ। ਨਸ਼ੇ ਦਾ ਕੋਈ ਵੀ ਕੰਮ ਕਾਰ ਕਰਦਾ, ਜੇ ਉਹਨੇ ਪ੍ਰਾਪਰਟੀ ਕੋਈ ਵੀ ਬਣਾਈ ਹੈ, ਚਾਹੇ ਮੂਵੇਬਲ ਹੈ ਚਾਹੇ ਇਮੂਵੇਬਲ ਹੈ, ਉਹਦੀ ਕੰਪੀਟੈਂਟ ਅਥਾਰਟੀ ਤੋਂ ਅਪਰੂਵਲ ਲੈ ਕੇ ਅਸੀਂ ਸਾਰੀ ਉਹ ਪ੍ਰਾਪਰਟੀਆਂ ਫਰੀਜ਼ ਕਰਾਂਗੇ।
ਸੂਬੇ ਭਰ ਦੇ ਵਿੱਚ ਜੋ ਵੀ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹ ਲਿਖੀ ਗਈ ਹੈ, ਜਿਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਹਦਾਇਤਾਂ ਨੇ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਨਸ਼ੇ ਦਾ ਸੁਦਾਗਰ ਹੈ, ਨਸ਼ਾ ਵੇਚਦਾ ਹੈ ਜਾਂ ਨਸ਼ੇ ਦੀ ਤਸਕਰੀ ਕਰਦਾ ਹੈਗਾ, ਜੇ ਉਹਦੇ ਤੇ ਜਿਹੜਾ ਹੈਗਾ ਕੁਆਂਟੀਟੀ ਵੱਧ ਜੇ ਰਿਕਵਰ ਹੁੰਦੀ ਹੈਗੀ ਹੈ ਤੇ ਉਹਨਾਂ ਦੇ ਘਰਾਂ ਨੂੰ ਸੀਜ਼ ਕਰ ਦਿੱਤਾ ਜਾਂਦਾ ਹੈਗਾ। ਸੋ ਉਸ ਦੇ ਤਹਿਤ ਅੱਜ ਪਟਿਆਲਾ ਦੇ ਥਾਣਾ ਪਸਿਆਣਾ ਦੇ ਵਿੱਚ ਇੱਕ ਇਹੋ ਜਿਹਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਸਾਡੇ ਨਾਲ ਮੌਜੂਦ ਨੇ ਡੀਐਸਪੀ ਜੀਐਸ ਸਿਕੰਦ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿਕੰਦ ਸਾਹਿਬ, ਅੱਜ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ, ਕਿਹੜਾ ਏਰੀਆ ਹੈਗਾ, ਸੋ ਕੀ ਮੁਕੱਦਮਾ ਹੈ ਇਹਦੇ?
ਇਹ ਥਾਣੇ ਪਸਿਆਣੇ ਦਾ ਸ਼ੇਰ ਮਾਜਰਾ ਪਿੰਡ ਹੈ। ਇੱਥੋਂ ਦਾ ਇੱਕ ਡਰੱਗ ਸਮਗਲਰ ਸੀ ਹੈਗਾ ਮਨਪ੍ਰੀਤ ਸਿੰਘ ਮਨੀ, ਉਹਦੇ ਤੋਂ ਸਾਨੂੰ ਕਮਰਸ਼ੀਅਲ ਕੁਆਂਟੀਟੀ 'ਚ ਰਿਕਵਰੀ ਹੋਈ ਸੀ ਨਸ਼ੇ ਦੀ, ਜਿਸ 'ਚ ਉੱਤੇ 46 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀਗਾ 2022 ਵਿੱਚ। ਉਸੇ ਤਹਿਤ ਅਸੀਂ ਕੰਪੀਟੈਂਟ ਅਥਾਰਟੀ ਤੋਂ ਅਪਰੂਵਲ ਲੈ ਕੇ ਉਹਦੀ ਜਿਹੜੀ ਪ੍ਰਾਪਰਟੀ ਆ ਕੋਈ 25,62,000 ਦੀ ਉਹਦਾ ਘਰ ਆ, ਉਹ ਅੱਜ ਫਰੀਜ਼ ਕੀਤਾ ਅਸੀਂ।
ਪਹਿਲਾਂ ਵੀ ਇਸ ਦੇ ਉੱਤੇ ਜਿਹੜਾ ਤੁਸੀਂ ਦੋਸ਼ੀ ਦੱਸ ਰਹੇ ਹੋ, ਇੱਥੇ ਪਹਿਲਾਂ ਵੀ ਪਰਚੇ ਸੀਗੇ ਔਰ ਕਿੰਨੀ ਕੁਆਂਟੀਟੀ ਪਰ?
ਇਹਦੇ ਤੇ ਪਹਿਲਾਂ ਵੀ ਟੋਟਲ 6 ਮੁਕੱਦਮੇ ਨੇ, ਜਿਨ੍ਹਾਂ ਵਿੱਚੋਂ 2 ਐਨਡੀਪੀਐਸ ਦੇ ਨੇ ਤੇ ਦੂਸਰਾ ਜਿਹੜਾ ਮੁਕੱਦਮਾ ਹੈਗਾ ਉਹ ਵੀ ਕਮਰਸ਼ੀਅਲ ਕੁਆਂਟੀਟੀ ਦਾ ਹੈ।
ਜ਼ਿਆਦਾਤਰ ਕਿਹੜੇ ਨਸ਼ੇ ਦੀ ਇਹ ਸਪਲਾਈ ਕਰਦਾ ਹੁੰਦਾ ਸੀਗਾ? ਕਿਉਂਕਿ ਅਕਸਰ ਜਿਹੜੀਆਂ ਨਸ਼ੇ ਦੀਆਂ ਗੱਲਾਂ ਤਾਂ ਜ਼ਰੂਰ ਨਿਕਲ ਕੇ ਸਾਹਮਣੇ।
ਇਹ ਹੈਰੋਇਨ ਦਾ ਕਰਦਾ ਸੀ, ਹੈਰੋਇਨ ਦੀ ਸਮਗਲਿੰਗ ਕਰਦਾ ਸੀ ਇਹ, ਤੇ ਛੋਟੇ ਛੋਟੇ ਬੱਚਿਆਂ ਤੱਕ ਨੂੰ ਇਹਨੇ ਇਹ ਚੀਜ਼ ਪ੍ਰੋਵਾਈਡ ਕੀਤੀ ਸੀਗੀ।
ਹੈਗਾ ਕਿ ਪੁਲਿਸ ਦੀ ਕਾਰਵਾਈ ਹੈ ਇਸ ਤਰ੍ਹਾਂ ਦੇ ਨਾਲ ਹੋਰ ਅਗਲੀ ਜਿਹੜੀ ਹੈ ਇਸ ਤਰ੍ਹਾਂ ਦੇ ਨਾਲ ਚੱਲਦੀ ਰਹੂਗੀ, ਕਿਉਂਕਿ ਲਗਾਤਾਰ ਨਸ਼ੇ ਨੂੰ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਕਿਹਾ ਗਿਆ ਜਿਹੜੇ ਵੀ ਨਸ਼ਾ ਸੁਦਾਗਰ ਨੇ ਉਹ ਬਚ ਨਹੀਂ ਸਕਦੇ।
ਪੰਜਾਬ ਸਰਕਾਰ ਦੇ ਹੁਕਮਾਂ ਤੇ ਤੇ ਪੰਜਾਬ ਪੁਲਿਸ ਇਸ ਗੱਲ 'ਚ ZERO TOLERANCE ਪਾਲਿਸੀ ਰੱਖੀ ਹੋਈ ਹੈ। ਨਸ਼ੇ ਦਾ ਕੋਈ ਵੀ ਕੰਮ ਕਾਰ ਕਰਦਾ, ਜੇ ਉਹਨੇ ਪ੍ਰਾਪਰਟੀ ਕੋਈ ਵੀ ਬਣਾਈ ਹੈ, ਚਾਹੇ ਮੂਵੇਬਲ ਹੈ ਚਾਹੇ ਇਮੂਵੇਬਲ ਹੈ, ਉਹਦੀ ਕੰਪੀਟੈਂਟ ਅਥਾਰਟੀ ਤੋਂ ਅਪਰੂਵਲ ਲੈ ਕੇ ਅਸੀਂ ਸਾਰੀ ਉਹ ਪ੍ਰਾਪਰਟੀਆਂ ਫਰੀਜ਼ ਕਰਾਂਗੇ।
ਇਹ ਸਨ ਜੀਐਸ ਕੰਗ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈਗੀ ਹੈ। ਜਿੰਨੇ ਵੀ ਨਸ਼ੇ ਦੇ ਸੁਦਾਗਰ ਨੇ, ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦੇ ਨੇ ਚਾਹੇ ਸੂਬੇ ਭਰ ਦੇ ਵਿੱਚ ਨੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਉਲੀਕਿਆ ਗਿਆ ਹੈਗਾ। ਉਸੇ ਇਲੈਕਸ਼ਨ ਜਿਹੜਾ ਐਕਸ਼ਨ ਦੇ ਹਿਸਾਬ ਦੇ ਨਾਲ ਜਿਹੜੀ ਪ੍ਰਾਪਰਟੀ ਸੀਜ਼ ਕੀਤੀ ਜਾ ਰਹੀ ਹੈ। ਕੋਈ ਵੀ ਨਸ਼ੇ ਦਾ ਸੁਦਾਗਰ ਹੈ, ਉਹਦੇ ਖਿਲਾਫ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਇਹ ਜਿਹੜੀ ਹੈ ਕਾਰਵਾਈ ਵਿੱਢੀ ਜਾ ਰਹੀ ਹੈਗੀ ਹੈ। ਸੋ ਜੋ ਵੀ ਨਸ਼ਾ ਤਸਕਰਾਂ ਨੇ, ਜਿਨ੍ਹਾਂ ਨੇ ਵੀ ਜੋ ਪ੍ਰਾਪਰਟੀ ਬਣਾਈ ਹੈਗੀ ਆ, ਉਹਨਾਂ ਨੂੰ ਜਿਹੜਾ ਹੈਗਾ ਉਹ ਸੀਜ਼ ਕਰਨ ਦਾ ਕੰਮ ਪੰਜਾਬ ਪੁਲਿਸ ਦੁਆਰਾ ਕੀਤਾ ਜਾ ਰਿਹਾ ਹੈਗਾ।